ਖਬਰ ਹੁਸ਼ਿਆਰਪੁਰ ਦੇ ਕਸਬਾ ਤਲਵਾੜਾ ਤੋਂ ਆ ਰਹੀ ਹੈ, ਜਿੱਥੇ ਕਿ ਤਲਵਾੜਾ ਦੇ ਸੈਕਟਰ ਤਿੰਨ ਬੱਸ ਸਟੈਂਡ ਨਜ਼ਦੀਕ ਲੱਗੀ ਅੱਗ ਨੂੰ ਬੜੀ ਮੁਸ਼ਕਲ ਤੋਂ ਬਾਅਦ ਬੁਝਾ ਲਿਆ ਗਿਆ। ਮੌਕੇ ਤੇ ਪੁੱਜੇ ਲੋਕਾਂ ਨੇ ਦੱਸਿਆ ਕਿ ਇਸ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਗਈਆਂ ਅਤੇ ਟੀਮਾਂ ਵੱਲੋਂ ਅੱਗ ਨੂੰ ਕਾਬੂ ਪਾ ਲਿਆ ਗਿਆ ਸੀ। ਇਸ ਮੌਕੇ ਜੀਵ ਜੰਤੂਆਂ ਦੇ ਚੀਕ ਚਿਹਾੜੇ ਦੀਆਂ ਆਵਾਜ਼ਾਂ ਵੀ ਸੁਣਨ ਨੂੰ ਮਿਲ ਰਹੀਆਂ ਸਨ। ਮੌਕੇ ਤੇ ਪਹੁੰਚੇ ਲੋਕਾਂ ਨੇ ਅਪੀਲ ਕੀਤੀ ਕਿ ਜਿਹੜੇ ਲੋਕ ਬੀੜੀ ਸਿਗਰਟ ਪੀਂਦੇ ਹਨ, ਉਹ ਇਹਨਾਂ ਥਾਵਾਂ ਤੇ ਆਪਣੀ ਬੀੜੀ ਸਿਗਰਟ ਨੂੰ ਚੰਗੀ ਤਰ੍ਹਾਂ ਬੁਝਾ ਕੇ ਸੁੱਟਣ ਜਾਂ ਇਹਨਾਂ ਥਾਵਾਂ ਤੇ ਬੀੜੀ ਸਿਗਰਟ ਪੀਣ ਤੋਂ ਗੁਰੇਜ਼ ਕਰਨ, ਤਾਂ ਜੋ ਇਹੋ ਜਿਹੇ ਹਾਦਸੇ ਨਾ ਵਾਪਰ ਸਕਣ। G B C UPDATE ਦੇ ਲਈ ਹੁਸ਼ਿਆਰਪੁਰ ਤੋਂ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਭਾਜੀ, ਮੇਰਾ ਕੁਆਟਰ ਇੱਥੇ ਤਿੰਨ ਸੈਕਟਰ ਦੇ ਨਾਲ ਹੀ ਆ, ਘਰ ਬੈਠੇ ਸੀਗੇ। ਮੈਨੂੰ ਇੱਕ ਕਾਲ ਆਈ, ਕਹਿੰਦੇ ਵੀ ਤਿੰਨ ਸੈਕਟਰ ਬੱਸ ਸਟੈਂਡ ਤੇ ਅੱਗ ਲੱਗ ਗਈ ਆ ਝਾੜੀਆਂ ਨੂੰ। ਤੇ ਜਦੋਂ ਆ ਕੇ ਦੇਖਿਆ ਤੇ ਅੱਗ ਕਾਫੀ ਮਗੀ ਹੋਈ ਸੀ। ਤੇ ਮੇਰੇ ਪਹੁੰਚਣ ਤੇ ਹੀ ਇਹ ਜੰਗਲਾਤ ਮਹਿਕਮੇ ਦੇ ਜਿਹੜੇ ਮੇਰੇ ਭਰਾ ਆਏ ਸੀਗੇ, ਤਿੰਨ ਬੰਦੇ, ਇਹਨਾਂ ਨੇ ਕੋਸ਼ਿਸ਼ ਕੀਤੀ, ਨਾਲ ਮੈਂ ਲੱਗ ਗਿਆ। ਫਿਰ ਮੈਂ ਇੱਥੇ ਆ ਕੇ ਫਾਇਰ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਗੱਡੀ ਵੀ ਆ ਗਈ। ਅਸੀਂ ਰਲ ਮਿਲ ਕੇ ਜਿਹੜਾ ਇਸ ਅੱਗ ਤੇ ਕਾਬੂ ਪਾ ਲਿਆ ਤੇ ਹੁਣ ਕੰਟਰੋਲ 'ਚ ਹੈਗੀ ਆ ਤੇ ਕੋਈ ਵੀ ਇਹਦੇ ਨਾਲ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕੀ ਕਾਰਨ ਹੋ ਸਕਦਾ ਜੀ ਅੱਗ ਲੱਗਣ?
ਇਹ ਭਾਜੀ ਕੁਛ ਨਹੀਂ ਕਹਿ ਸਕਦੇ ਵੀ ਜਿੱਦਾਂ ਕੋਈ ਅੱਜ ਕੱਲ੍ਹ ਜਿੱਦਾਂ ਸਮੋਕਿੰਗ ਕਰਦਾ, ਕੋਈ ਬੀੜੀ ਸਿਗਰਟ ਪੀ ਕੇ ਸੁੱਟ ਦਿੱਤੀ ਹੈ, ਹੈ ਨਾ, ਉਹਦੇ ਨਾਲ ਇਹ ਅੱਗ ਜਿਹੜੀ ਹੈ। ਔਰ ਤੁਸੀਂ ਦੇਖ ਸਕਦੇ ਹੋ ਇਹ ਕਾਫੀ ਦੂਰ ਤੱਕ ਅੱਗ ਆ ਗਈ ਸੀ ਸੈਕਟਰ ਤਿੰਨ ਦੇ ਬੱਸ ਸਟੈਂਡ ਤੋਂ, ਪਰ ਇਹ ਜੰਗਲਾਤ ਮਹਿਕਮੇ ਵਾਲੇ ਦੇ ਫਾਇਰ ਸਟੇਸ਼ਨ ਦੀ ਮਦਦ ਨਾਲ ਜਿਹੜਾ ਇਹ ਕਾਬੂ ਪਾ ਲਿਆ ਗਿਆ ਟਾਈਮ ਨਾਲ ਹੀ।
ਕੀ ਅਪੀਲ ਕਰਨੀ ਚਾਹੁੰਦੇ ਤੁਸੀਂ ਪਬਲਿਕ?
ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿੱਦਾਂ ਫਾਇਰ ਵਾਲਿਆਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਤੇ ਉਹ ਕਹਿੰਦੇ ਵੀ ਸਾਡੇ ਕੋਲ ਜਿਹੜਾ ਗੱਡੀਆਂ ਜਿਹੜੀਆਂ ਇਸ ਵੇਲੇ ਜਿਹੜੀਆਂ ਪੁਰਾਣੀਆਂ ਨੇ ਤੇ ਉਹ ਕਾਗਜ਼ ਵੀ ਖਤਮ ਹੋਏ ਹੋਏ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਇਹ ਫਾਇਰ ਸੀਜ਼ਨ ਚੱਲ ਰਿਹਾ, ਗਰਮੀ ਬਹੁਤ ਜ਼ਿਆਦਾ ਹੈ ਤੇ ਅੱਗ ਜਿਹੜੀ ਹੈ ਤਕਰੀਬਨ ਕੋਈ ਨਾ ਕੋਈ ਕਿਤੇ ਨਾ ਕਿਤੇ ਕੇਸ ਦੇਖਿਆ ਜਾਂਦਾ ਵੀ ਲੱਗ ਜਾਂਦੀ ਹੈ। ਅਸੀਂ ਬੀਬੀਐਮਬੀ ਪ੍ਰਸ਼ਾਸਨ ਨੂੰ, ਜਿਹੜੇ ਉੱਚ ਅਫਸਰ ਬੈਠੇ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਗੱਡੀਆਂ ਦਾ ਇਹ ਚੱਲ ਰਿਹਾ ਹੈ ਸਿਲਸਿਲਾ, ਇਹ ਜੋ ਇਹਨਾਂ ਨੂੰ ਨਵੀਆਂ ਗੱਡੀਆਂ ਜਿਹੜੀਆਂ ਉਹ ਦਿੱਤੀਆਂ ਜਾਣ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਧੰਨਵਾਦ ਜੀ।
ਮੈਂ ਜਗਦੇਵ ਸਿੰਘ, ਫਾਇਰਮੈਨ ਬੀਬੀਐਮਬੀ ਤਲਵਾੜਾ। ਸਾਡੀ ਅੱਜ ਅਸੀਂ ਡਿਊਟੀ ਦੇ ਦੌਰਾਨ ਸਾਨੂੰ ਇੱਕ ਫਾਇਰ ਕਾਲ ਆਈ ਹੈ ਕਿ ਸੈਕਟਰ ਤਿੰਨ ਤਲਵਾੜਾ ਬੱਸ ਸਟੈਂਡ ਦੇ ਨਜ਼ਦੀਕ ਕੁਝ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ ਤੇ ਆਪਾਂ ਤੁਰੰਤ ਆ ਕੇ ਇੱਥੇ ਅੱਗ ਤੇ ਕਾਬੂ ਪਾਇਆ। ਸਾਡੇ ਤੋਂ ਪਹਿਲਾਂ ਇੱਥੇ ਜੰਗਲਾਤ ਵਿਭਾਗ ਦੇ ਜਿਹੜੇ ਕੁਝ ਕਰਮਚਾਰੀ ਹੈ, ਉਹਨਾਂ ਨੇ ਕਾਫੀ ਮੁਸ਼ੱਦਤ ਦੇ ਨਾਲ ਇਸ ਅੱਗ ਤੇ ਕਾਬੂ ਪਾਉਣ ਲਈ ਲੱਗੇ ਹੋਏ ਸਨ। ਅਸੀਂ ਵੀ ਇਹਨਾਂ ਦੇ ਨਾਲ ਆ ਕੇ ਸਹਿਯੋਗ ਕੀਤਾ। ਇਹਨਾਂ ਤੋਂ ਇਲਾਵਾ ਤਲਵਾੜੇ ਦੇ ਹੋਰ ਲੋਕਲ ਜਿਹੜੇ ਇੱਥੇ ਦੇ ਨਿਵਾਸੀ ਹੈਗੇ, ਉਹਨਾਂ ਨੇ ਵੀ ਕਾਫੀ ਸਹਿਯੋਗ ਕੀਤਾ ਤੇ ਰਲ ਮਿਲ ਕੇ ਅਸੀਂ ਜਿਹੜਾ ਸੈਕਟਰ ਤਿੰਨ ਤਲਵਾੜਾ ਬੱਸ ਸਟੈਂਡ ਦੇ ਨਜ਼ਦੀਕ ਅੱਗ ਝਾੜੀਆਂ ਨੂੰ ਲੱਗੀ ਸੀ, ਇਸ ਦੇ ਉੱਤੇ ਕਾਬੂ ਪਾਇਆ। ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਦਿਨੋਂ ਦਿਨ ਇਹ ਗਰਮੀ ਦਾ ਤਾਪਮਾਨ ਵੱਧਦਾ ਜਾ ਰਿਹਾ, ਇਸ ਦੇ ਮੱਦੇਨਜ਼ਰ ਜਿਹੜੇ ਕੁਝ ਸਮੋਕਿੰਗ, ਬੀੜੀ ਵਗੈਰਾ ਪੀਂਦੇ ਆ ਜਾਂ ਹੋਰ ਸ਼ਰਾਰਤੀ ਅਨਸਰ ਹੈਗੇ ਆ, ਆਪਾਂ ਕੁਝ ਸਾਵਧਾਨੀਆਂ ਵਰਤੀਏ ਤਾਂ ਕਿ ਇਹੋ ਜਿਹਾ ਜਿਹੜਾ ਨੁਕਸਾਨ ਹੈ, ਵਾਤਾਵਰਣ ਜਿਹੜਾ ਸਾਡਾ ਸਾਫ਼ ਰਹੇ, ਨਾ ਹੋਵੇ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜੇਕਰ ਕੋਈ ਬੀੜੀ ਸਿਗਰਟ ਪੀਂਦਾ ਹੈ ਤਾਂ ਉਹ ਜਿਹੜੀ ਤੀਲੀ ਹੈ ਜਾਂ ਬੀੜੀ ਹੈ, ਉਸ ਨੂੰ ਬੁਝਾ ਕੇ ਸੁੱਟਿਆ ਜਾਵੇ।
ਤਾਂ ਕਿ ਇਹੋ ਜਿਹੀਆਂ ਦੁਰਘਟਨਾਵਾਂ ਜਿਹੜੀਆਂ ਥਾਂ ਥਾਂ ਤੇ ਹੋ ਰਹੀਆਂ, ਸਾਨੂੰ ਰੋਜ਼ਾਨਾ ਜਿਹੜੀਆਂ ਆ ਅੱਠ ਦਸ ਕਾਲਾਂ ਜਿਹੜੀਆਂ ਅੱਗ ਦੀਆਂ ਅਲੱਗ-ਅਲੱਗ ਜਗ੍ਹਾ ਤੋਂ ਆ ਰਹੀਆਂ, ਇਹ ਅੱਗ ਦੇ ਉੱਤੇ ਕੰਟਰੋਲ ਪਾਇਆ ਜਾ ਸਕੇ ਤਾਂ ਜੋ ਇਹ ਸਾਡਾ ਵਾਤਾਵਰਣ ਜਿਹੜਾ ਹਰਿਆ ਭਰਿਆ ਰਹਿ ਸਕੇ। ਆਪਾਂ ਦਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਥੋੜ੍ਹੀ ਥੋੜ੍ਹੀ ਜਿਹੜੀ ਆ ਅਣਗਹਿਲੀ ਹੈ, ਇਸ ਦੇ ਉੱਤੇ ਆਪਾਂ ਜੇ ਗੌਰ ਕਰੀਏ ਤਾਂ ਇਹੋ ਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ। ਜਿਵੇਂ ਕਿ ਕੱਲ੍ਹ ਆਪਾਂ ਧਾਰ ਦੇ ਜੰਗਲਾਂ ਦੇ ਵਿੱਚ ਗਏ ਆ, ਉੱਥੇ ਵੀ ਜੰਗਲਾਂ ਦੇ ਵਿੱਚ ਬਹੁਤ ਜ਼ਿਆਦਾ ਅੱਗ ਸੀਗੀ। ਵਣ ਵਿਭਾਗ ਦੇ ਜਿਹੜੇ ਕਾਫੀ ਸਾਰੇ ਕਰਮਚਾਰੀ ਜਿਹੜੇ ਛੋਟੇ-ਛੋਟੇ ਟੈਂਕਰਾਂ ਦੇ ਨਾਲ ਬਹੁਤ ਹੀ ਮੁਸ਼ਕਲ ਦੇ ਨਾਲ ਉੱਚੀਆਂ ਪਹਾੜੀਆਂ ਦੇ ਉੱਤੇ ਚੜ੍ਹੇ ਹੋਏ ਸੀ ਤੇ ਜੀਵ ਜੰਤੂ ਜਿਹੜੇ ਆ ਵਿੱਚ ਜਿਉਂਦੇ ਜਲ ਰਹੇ ਸੀ, ਉਹਨਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਇਹ ਬਹੁਤ ਵੱਡਾ ਇੱਕ ਪ੍ਰਕੋਪ ਹੈ, ਇਹ ਬਹੁਤ ਵੱਡੀ ਇੱਕ ਮਤਲਬ ਸਮੱਸਿਆ ਹੈਗੀ ਹੈ, ਕਿਉਂਕਿ ਆਪਾਂ ਇਹਨਾਂ ਜਿਹੜੇ ਜੰਗਲੀ ਜੀਵਾਂ ਨੂੰ ਬਚਾਉਣ ਦੇ ਲਈ ਸਰਕਾਰਾਂ ਵੀ ਬਹੁਤ ਉਪਰਾਲੇ ਕਰ ਰਹੀਆਂ, ਸਾਡਾ ਵੀ ਫਰਜ਼ ਬਣਦਾ ਹੈ ਕਿ ਆਪਾਂ ਇਹੋ ਜਿਹੀਆਂ ਜਿਹੜੀਆਂ ਅੱਗ ਦੀਆਂ ਘਟਨਾਵਾਂ ਇਹਨਾਂ ਤੇ ਕਾਬੂ ਪਾਈਏ ਤਾਂ ਜੋ ਇਹ ਜੰਗਲੀ ਜੀਵ ਜਿਹੜੇ ਸਾਡੇ ਆ ਇਹ ਬਚੇ ਰਹਿ ਸਕਣ ਤੇ ਪਰਮਾਤਮਾ ਤੋਂ ਬਾਅਦ ਜਿਹੜੇ ਇਨਸਾਨ ਆ ਇਹਨਾਂ ਦੇ ਜਿਹੜੇ ਰਖਵਾਲੇ ਹੈਗੇ ਆ।